ਹਾਂਜੀ, ਅੱਜ ਆਪਾਂ ਲੈ ਕੇ ਪਹੁੰਚੇ ਹਾਂ ਐਨ ਸਟੂਡੀਓ ਦਾ ਮਾਲ ਪਹੁੰਚ ਚੁੱਕਿਆ ਆਪਣੇ ਕੋਲ। ਬਹੁਤ ਹੀ ਸ਼ਾਨਦਾਰ ਡਿਜ਼ਾਈਨ ਪਹੁੰਚੇ ਨੇ, ਚੈੱਕ ਕਰੋ ਜੀ, ਕੁਆਲਿਟੀਆਂ ਬਹੁਤ ਟੌਪ ਟੌਪ ਦੀਆਂ ਪਹੁੰਚ ਚੁੱਕੀਆਂ ਨੇ। ਦੇਖੋ, ਵਰਕ ਚੈੱਕ ਕਰੋ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ, ਕਰੰਚੀ ਕਰਾਚੀ ਕੱਪੜੇ ਦੇ ਉੱਪਰ ਮਾਲ ਪਹੁੰਚਿਆ ਆਪਣੇ ਕੋਲੇ, ਨਿਊ ਸਟਾਫ ਪਹੁੰਚਿਆ ਕੱਪੜੇ ਦਾ। ਦੇਖੋ, ਤੇ ਕਢਾਈ ਕੀਤੀ ਗਈ ਹੈ, ਬਹੁਤ ਹੀ ਸੋਹਣਾ ਕੱਟ ਵਰਕ ਦੁਪੱਟਾ ਪਹੁੰਚ ਗਿਆ। ਆ ਦੇਖੋ ਜੀ, ਸਾਰੇ ਸੂਟ ਤੇ ਵਰਕ ਹੋਇਆ ਹੋਇਆ, ਸਰਵੋਸਕੀ ਵਰਕ ਕੀਤਾ ਗਿਆ, ਨਾਲ ਕਢਾਈ ਕੀਤੀ ਹੈ ਥ੍ਰੈਡ ਵਰਕ ਦੀ, ਨੀਚੇ ਘੇਰੇ ਤੇ ਕੱਟ ਵਰਕ, ਦੁਪੱਟੇ ਤੇ ਕੱਟ ਵਰਕ, ਸਾਰੇ ਨਵੇਂ ਕਨਸੈਪਟ ਪਹੁੰਚ ਚੁੱਕੇ ਆਪਣੇ ਕੋਲੇ। ਦੇਖੋ ਜੀ, ਚੈੱਕ ਕਰੋ ਕਢਾਈ, ਬਹੁਤ ਹੀ ਸ਼ਾਨਦਾਰ ਲੁੱਕ ਦੇ ਵਿੱਚ ਡਿਜ਼ਾਈਨ ਹਾਜ਼ਰ ਹੋ ਚੁੱਕਿਆ। ਦੇਖੋ ਜੀ, ਬਹੁਤ ਸੋਹਣੇ ਸੋਹਣੇ ਆਰਟੀਕਲ ਦਿਖਾਵਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਟੌਪ ਟੌਪ ਦੇ ਡਿਜ਼ਾਈਨ ਪਹੁੰਚ ਗਏ ਨੇ ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ। ਸਾਰਾ ਮਾਲ ਖੁੱਲ ਚੁੱਕਿਆ। ਦੇਖੋ ਜੀ, ਸਾਰੇ ਦੇ ਉੱਪਰ ਵਰਕ ਹੋਇਆ ਹੋਇਆ। ਇੱਥੇ ਆ ਸਰਵੋਸਕੀ ਵਰਕ ਕੀਤਾ ਗਿਆ, ਕੱਟ ਵਰਕ ਕਰਕੇ ਬਹੁਤ ਸੋਹਣਾ ਨਿਊ ਕਨਸੈਪਟ ਪਹੁੰਚਿਆ ਆਪਣੇ ਕੋਲੇ। ਦੇਖੋ ਜੀ, ਕੱਟ ਵਰਕ ਦੁਪੱਟੇ ਦੇ ਨਾਲ ਕਰਾਚੀ ਕਰਾਂਚੀ ਕੱਪੜਾ ਪਹੁੰਚਿਆ, ਕਰਾਂਚੀ ਬਹੁਤ ਹੀ ਸੋਹਣਾ ਕੱਪੜਾ ਪਹੁੰਚ ਚੁੱਕਿਆ। ਐਨ ਸਟੂਡੀਓ ਦਾ ਓਰੀਜਨਲ ਮਾਲ ਪਹੁੰਚ ਚੁੱਕਿਆ ਜੀ। ਹਰੇਕ ਡਿਜ਼ਾਈਨ ਦੇ ਚਾਰ ਚਾਰ ਕਲਰ ਮਿਲਣਗੇ, ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ ਮਾਲ ਪਹੁੰਚ ਚੁੱਕੇ ਨੇ। ਦੇਖੋ ਜੀ, ਇੱਕ ਹੋਰ ਡਿਜ਼ਾਈਨ ਖੁੱਲ ਗਿਆ ਬਲੈਕ ਕਲਰ ਦੇ ਵਿੱਚ, ਸਰਵੋਸਕੀ ਵਰਕ ਦੇ ਨਾਲ ਨੀਚੇ ਘੇਰੇ ਤੇ ਕੱਟ ਵਰਕ। ਦੇਖੋ, ਕਢਾਈ ਚੈੱਕ ਕਰੋ, ਕਿਆ ਬਾਤ ਹੈ ਜੀ। ਲਓ ਜੀ, ਡਿਜ਼ਾਈਨ ਸਿਰਾ ਖੁੱਲ ਚੁੱਕਿਆ, Swarovski work with cut work dupatta, Crunchy ਕੱਪੜੇ ਦੇ ਉੱਪਰ ਹੀ ਦੁਪੱਟਾ ਆਊਗਾ। ਦੇਖੋ ਜੀ, ਆਹ ਕੱਪੜਾ ਨਿਊ ਬੇਸ ਪਹੁੰਚਿਆ ਆਪਣੇ ਕੋਲੇ, ਬਹੁਤ ਹੀ ਸੋਹਣਾ ਕੱਪੜਾ ਹੈਗਾ। ਦੇਖੋ, ਓਰੀਜਨਲ ਐਨ ਸਟੂਡੀਓ, ਇਹਦੇ ਵਿੱਚ ਬਲੈਕ ਸਪੈਸ਼ਲ ਪਹੁੰਚਿਆ। ਟੌਪ ਦੇ ਡਿਜ਼ਾਈਨ ਪੂਰੇ ਸਿਰਾ ਸਿਰਾ ਦਿਖਾਵਾਂਗੇ ਭਾਈ। ਦੇਖੋ ਜੀ, ਇੱਕ ਹੋਰ ਡਿਜ਼ਾਈਨ ਪਹੁੰਚ ਚੁੱਕਿਆ, ਸਿਰਵੋਸਕੀ ਵਰਕ ਦੇ ਵਿੱਚ ਡਿਜ਼ਾਈਨਿੰਗ ਹੋ ਗਈ ਹੈ ਤਿਆਰ। ਕਿਆ ਬਾਤ ਹੈ ਜੀ, ਲਿਸ਼ ਲਿਸ਼ ਕਰਦੀ ਕਢਾਈ ਦੇਖੋ, ਚੈੱਕ ਕਰ ਲਓ ਭਾਈ। ਦੁਪੱਟਾ ਸਿੱਪੀ ਸਿਤਾਰੇ ਵਾਲਾ, ਕਿਆ ਬਾਤ ਹੈ ਜੀ। ਦੇਖੋ ਜੀ, ਕੱਟ ਵਰਕ ਦੀ ਫਿਨਿਸ਼ਿੰਗ ਦੇਖੋ, ਬਹੁਤ ਹੀ ਕਮਾਲ ਦੀ ਕੀਤੀ ਗਈ ਹੈ। ਦੇਖੋ, ਦੁਪੱਟਾ ਚੈੱਕ ਕਰੋ, 2.5 2.5 ਮੀਟਰ ਦੀ ਕੱਟ ਵਾਲਾ ਅੰਬਰਾਂ ਦਾ ਚਾਨੀ ਬਣ ਗਿਆ। ਬੜਾ ਖੂਬਸੂਰਤ ਡਿਜ਼ਾਈਨ ਤਿਆਰ ਹੋ ਗਿਆ। ਦੇਖੋ ਭਾਈ, ਝਿਲਮਿਲ ਕਰਦੇ ਸਿਤਾਰੇ ਲੱਗੇ ਨੇ ਬੜੇ ਪਿਆਰੇ ਪਿਆਰੇ। ਦੇਖੋ ਜੀ, ਕਿਆ ਬਾਤਾਂ ਨੇ। ਅਗਲਾ ਡਿਜ਼ਾਈਨ ਪਹੁੰਚ ਗਿਆ ਆਪਣੇ ਕੋਲ, ਇੱਕ ਹੋਰ ਡਿਜ਼ਾਈਨ ਦਿਖਾਵਾਂਗੇ। ਲਾਈਟ ਚਾਰਟ ਦੇ ਵਿੱਚ ਹੈ, ਡਾਰਕ ਚਾਰਟ ਹੈ, ਇਹਦੇ ਵਿੱਚ ਲਾਈਟ ਲਾਈਟ ਕਲਰ ਆਉਣਗੇ, ਸਿੰਪਲ ਸੋਬਰ ਜਿਹੇ ਰੰਗ ਨੇ। ਸਿਰਵੋਸਕੀ ਵਰਕ ਕੀਤਾ ਗਿਆ, ਬਹੁਤ ਹੀ ਸ਼ਾਨਦਾਰ ਲੁੱਕ ਵਾਲਾ ਸੂਟ ਖੁੱਲ ਚੁੱਕਿਆ। ਕੱਟ ਵਰਕ ਦੁਪੱਟਾ ਲਿਸ਼ ਲਿਸ਼ ਕਰਦਾ ਹੋਇਆ ਦੇਖੋ ਭਾਈ ਤੁਹਾਡੇ ਸਾਹਮਣੇ ਪਹੁੰਚ ਗਿਆ। ਦੇਖੋ ਜੀ, ਕਿਆ ਬਾਤ ਹੈ ਜੀ, ਟੌਪ ਦੀ ਡਿਜ਼ਾਈਨਿੰਗ ਹਾਜ਼ਰ ਹੋ ਗਈ ਹੈ। ਐਨ ਸਟੂਡੀਓ ਦਾ ਮਾਲ, ਕਰੰਚੀ ਕਪੜਾ ਖੁੱਲ ਗਿਆ, ਕਿਆ ਬਾਤ ਹੈ ਜੀ। ਦੇਖੋ ਜੀ, ਰੰਗ ਚਾਰਟ ਪਹੁੰਚ ਗਏ ਨੇ ਨਵੇਂ।
ਟ੍ਰੈਂਡਿੰਗ ਵਾਲੇ ਕਲਰ ਆ ਗਏ ਨੇ, ਬਹੁਤ ਹੀ ਸ਼ਾਨਦਾਰ। ਐਨ ਸਟੂਡੀਓ ਦੇ ਵਾਧੂ ਡਿਜ਼ਾਈਨ ਨੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਟੌਪ ਟੌਪ ਦੇ ਹਜੇ ਹੋਰ ਬਹੁਤ ਡਿਜ਼ਾਈਨ ਪਏ ਆ ਤੁਹਾਨੂੰ ਦਿਖਾਉਣ ਵਾਲੇ, ਜਿਹੜੇ ਆਪਣੇ ਕੋਲੇ ਤੁਹਾਡੇ ਸਾਹਮਣੇ ਪੇਸ਼ ਹੋਣਗੇ ਭਾਈ। ਦੇਖੋ ਜੀ, ਇਹਨਾਂ ਦਾ ਰੇਟ ਅਸੀਂ ਦੱਸ ਨਹੀਂ ਸਕਦੇ। ਊਂ ਰੇਟ ਇਹਨਾਂ ਦਾ ਤੁਸੀਂ ਐ ਮੰਨੋ 1000 ਰੁਪਏ ਤੋਂ ਥੱਲੇ ਥੱਲੇ ਦਾ ਰੇਟ ਹੋਊਗਾ। ਉਸ ਤੋਂ 1000 ਤੋਂ ਉੱਪਰ ਦਾ ਕੋਈ ਸੂਟ ਨਹੀਂ, 1000 ਤੋਂ ਨੀਚੇ ਨੀਚੇ ਵਾਲੇ ਸੂਟ ਨੇ ਸਾਰੇ। ਦੇਖੋ ਭਾਈ, ਚੈੱਕ ਕਰੋ, ਕਿਆ ਬਾਤ ਹੈ ਜੀ। ਪੀਕੌਕ ਕਲਰ ਦੇ ਵਿੱਚ ਖੁੱਲਿਆ ਸੂਟ ਬਹੁਤ ਹੀ ਸ਼ਾਨਦਾਰ। ਇਹਦੇ ਰੰਗ ਦਿਖਾ ਦਿਓ ਜੀ ਕਿਰਪਿਆ। ਲਓ ਜੀ, ਕਲਰ ਪਹੁੰਚ ਗਏ ਨੇ ਸ਼ਾਨਦਾਰ। ਐਨ ਸਟੂਡੀਓ ਦਾ ਮਾਲ ਪਹੁੰਚ ਗਿਆ। ਬੜੇ ਹੀ ਸੋਹਣੇ ਸੋਹਣੇ ਲਿਸ਼ ਲਿਸ਼ ਕਰਦੇ ਸੂਟਾਂ ਦੇ ਵਿੱਚ ਆ ਗਏ ਨੇ ਨਵੇਂ ਨਵੇਂ ਕਢਾਈ ਵਾਲੇ ਡਿਜ਼ਾਈਨ। ਲਓ ਜੀ, ਕਢਾਈ ਵਾਲੇ ਸੂਟ ਆਉਣਗੇ, ਉਹਨਾਂ ਦੇ ਵਿੱਚ ਵੀ ਸਰਵੋਸਕੀ ਵਰਕ ਕੀਤਾ ਗਿਆ। ਬਹੁਤ ਹੀ ਭਾਰੀ ਭਾਰੀ ਸੂਟ ਨੇ, ਹੈਵੀ ਹੈਵੀ। ਦੇਖੋ ਜੀ, ਚੈੱਕ ਕਰੋ, ਡਿਜ਼ਾਈਨਿੰਗ ਬਹੁਤ ਸ਼ਾਨਦਾਰ ਖੁੱਲ ਰਹੀ ਹੈ। ਦੇਖੋ ਭਾਈ, ਕੱਟ ਵਰਕ ਕੀਤਾ ਗਿਆ ਨੀਚੇ, ਲਹਿੰਗਾ ਟਾਈਪ ਡਿਜ਼ਾਈਨਿੰਗ ਹੈ। ਜਿੱਦਾਂ ਮਰਜ਼ੀ ਸੂਟ ਤਿਆਰ ਕਰ ਲਓ, ਪੂਰਾ ਫੁੱਲ ਹੈਵੀ ਹੈ। ਦੇਖੋ, ਆਪਣੇ ਹੋਡਲਾ ਟੈਕਸਟਾਈਲ ਦੀ ਲੱਗ ਚੁੱਕੀ ਆ ਮੋਹਰ। ਦੇਖੋ ਭਾਈ, ਹੋਡਲਾ ਟੈਕਸਟਾਈਲ ਵੱਲੋਂ ਕਰ ਦਿੱਤੇ ਗਏ ਨੇ ਸੂਟ, ਨਵੇਂ ਨਵੇਂ ਫੈਂਸੀ ਫੈਂਸੀ ਆਰਟੀਕਲ ਪਹੁੰਚ ਚੁੱਕੇ ਨੇ। ਦੇਖੋ, ਕੇਸਰ ਦੀ ਹੱਟੀ ਤੇ ਪਹੁੰਚੋ, ਆਜੋ ਭਾਈ।
ਕੇਸਰ ਦੀ ਹੱਟੀ ਤੇ।
ਕਿਆ ਬਾਤ ਹੈ ਜੀ, ਦੇਖੋ ਜੀ, ਕਿਆ ਬਾਤ ਹੈ। ਲਓ ਜੀ, ਆ ਲਓ, ਚੈੱਕ ਕਰ ਲਓ, ਹੋਡਲਾ ਟੈਕਸਟਾਈਲ ਕੇਸਰ ਦੀ ਹੱਟੀ ਪੰਜਾਬਣ ਪਹੁੰਚ ਗਏ ਨੇ ਨਵੇਂ ਨਵੇਂ ਸੂਟ ਪੰਜਾਬੀ। ਕਿਆ ਬਾਤਾਂ ਨੇ। ਦੇਖੋ ਭਾਈ, ਨਵੇਂ ਨਵੇਂ ਟੌਪ ਟੌਪ ਦੇ ਆਰਟੀਕਲ ਖੁੱਲ ਰਹੇ ਨੇ। ਇੱਕ ਹੋਰ ਡਿਜ਼ਾਈਨ ਆ ਗਿਆ, ਦੇਖੋ ਜੀ, ਇਹ ਵੀ ਹੋਡਲਾ ਟੈਕਸਟਾਈਲ ਦਾ ਪਹੁੰਚ ਚੁੱਕਿਆ, ਨਿਊ ਕਨਸੈਪਟ। ਦੇਖੋ ਜੀ, ਚੈੱਕ ਕਰੋ, ਪੂਰਾ ਭਾਰੀ ਡਿਜ਼ਾਈਨ ਹੈ। ਦੇਖੋ ਭਾਈ, ਚੈੱਕ ਕਰ ਲਓ, ਕੁਆਲਿਟੀ ਆ ਗਈ ਹੈ ਸ਼ਾਨਦਾਰ। ਕੱਟ ਵਰਕ ਦੁਪੱਟੇ ਦੇ ਨਾਲ ਪਹੁੰਚਿਆ ਮਾਲ, ਬੜਾ ਹੀ ਸੋਹਣੀ ਲੁੱਕ ਦੇ ਵਿੱਚ। ਦੇਖੋ ਭਾਈ, ਚਾਰ ਕਲਰਾਂ ਦੇ ਵਿੱਚ ਡਾਰਕ ਚਾਰਟ ਪਹੁੰਚ ਚੁੱਕਿਆ ਆਪਣੇ ਕੋਲੇ, ਚਾਰੇ ਕਲਰ ਬਹੁਤ ਹੀ ਸ਼ਾਨਦਾਰ। ਅਗਲਾ ਇੱਕ ਹੋਰ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ, ਉਹ ਵੀ ਲਾਜਵਾਬ ਡਿਜ਼ਾਈਨ ਆ ਭਾਈ। ਦੇਖੋ, ਕਿਆ ਬਾਤ ਹੈ ਜੀ, ਚੈੱਕ ਕਰ ਲਓ, ਪੂਰਾ ਹੈਵੀ ਵਰਕ ਕੰਮ ਕੀਤਾ ਗਿਆ, ਬਹੁਤ ਹੀ ਸੋਹਣਾ। ਦੇਖੋ ਜੀ, ਕੈਂਡੀ ਟੌਪ। ਲਓ ਜੀ, ਕੱਟ ਵਰਕ ਦਾ ਖੁੱਲ ਚੁੱਕਿਆ ਦੁਪੱਟਾ, ਓਰੀਜਨਲ ਗਲਾਸ ਕੱਪੜੇ ਦੇ ਉੱਪਰ। ਕਿਆ ਬਾਤਾਂ ਨੇ ਜੀ। ਦੇਖੋ ਭਾਈ, ਅਗਲਾ ਇਹਦੇ ਵਿੱਚ ਚਾਰ ਰੰਗ ਲੈ ਕੇ ਪਹੁੰਚ ਚੁੱਕੇ ਆ ਤੁਹਾਡੇ ਸਾਹਮਣੇ ਭਾਈ। ਦੇਖੋ ਜੀ, ਕਿਆ ਬਾਤ ਹੈ ਜੀ, ਚਾਰੇ ਕਲਰ ਟ੍ਰੈਂਡਿੰਗ ਵਾਲੇ ਪਹੁੰਚ ਚੁੱਕੇ ਨੇ। ਵਿਆਹ ਸ਼ਾਦੀਆਂ ਵਾਸਤੇ ਮੇਲੇ ਵਾਲੀਆਂ ਆਈਟਮਾਂ ਲੈ ਕੇ ਪਹੁੰਚੇ ਆ। ਬਹੁਤ ਹੀ ਖੂਬਸੂਰਤ ਡਿਜ਼ਾਈਨਾਂ ਦੇ ਵਿੱਚ ਮਾਲ ਖੁੱਲ ਰਿਹਾ। ਦੇਖੋ ਭਾਈ, ਇੱਕ ਡਿਜ਼ਾਈਨ ਹੋਰ ਖੁੱਲ ਗਿਆ, ਹੋਡਲਾ ਟੈਕਸਟਾਈਲ ਵੱਲੋਂ ਤਿਆਰ ਕੀਤਾ ਗਿਆ, ਬਹੁਤ ਹੀ ਸ਼ਾਨਦਾਰ ਲੁੱਕ ਵਾਲਾ ਸੂਟ ਹੈ। ਹੈਂਡ ਵਰਕ ਦਾ ਕੰਮ ਕੀਤਾ ਗਿਆ ਸਾਰਾ ਜਿੰਨਾ ਵੀ ਹੈ। ਦੇਖੋ ਜੀ, ਬਹੁਤ ਸੋਹਣਾ ਕੰਮ ਕੀਤਾ ਗਿਆ। ਲਓ ਜੀ, ਗਲਾਸ ਸਿਮਰ ਕੱਪੜਾ ਖੁੱਲਿਆ ਆਪਣੇ ਕੋਲੇ, ਚੈੱਕ ਕਰ ਲਓ, ਕੁਆਲਿਟੀ ਸ਼ਾਨਦਾਰ ਆਵੇਗੀ। ਲੈਸ ਪੱਟੀ ਲੱਗੀ ਹੈ, ਫੋਰ ਸਾਈਡ ਵਰਕ ਹੋਇਆ, ਬਹੁਤ ਹੀ ਸ਼ਾਨਦਾਰ ਬਰੀਕ ਬੂਟੀ ਆ ਸਾਰੇ ਦੁਪੱਟੇ ਦੇ ਵਿੱਚ ਤੇ ਚਾਰ ਆ ਗਏ ਨੇ ਰੰਗ। ਕਿਆ ਬਾਤਾਂ ਨੇ ਜੀ। ਲਓ ਜੀ, ਅਗਲਾ ਡਿਜ਼ਾਈਨ ਆਪਣੇ ਕੋਲੇ ਆ ਗਿਆ ਇੱਕ ਹੋਰ ਮਸਟਰਡ ਕਲਰ ਦੇ ਵਿੱਚ। ਦੇਖੋ ਜੀ, ਹੈਂਡ ਵਰਕ ਤੇ ਥ੍ਰੈਡ ਵਰਕ ਦਾ ਮਿਕਸ ਕੰਮ ਆਊਗਾ।
ਓਰੀਜਨਲ ਗਲਾਸ ਸਿਮਰ ਕੱਪੜਾ ਪਹੁੰਚ ਚੁੱਕਿਆ ਜੀ। ਦੇਖੋ ਭਾਈ, ਗਲੇ ਦੇ ਉੱਪਰ ਬਹੁਤ ਹੀ ਸ਼ਾਨਦਾਰ ਲੱਗ ਚੁੱਕੀ ਹੈ ਮੋਹਰ ਕਢਾਈ ਕਰਕੇ, ਕਿਆ ਬਾਤਾਂ ਨੇ। ਦੇਖੋ, ਆ ਗਿਆ ਕੱਟ ਵਰਕ ਵਾਲਾ ਦੁਪੱਟਾ, ਕਿਆ ਬਾਤਾਂ ਨੇ ਭਾਈ। 2.5 2.5 ਮੀਟਰ ਦੇ ਵਿੱਚ ਕੱਟ ਵਰਕ ਵਾਲੇ ਦੁਪੱਟੇ ਪਹੁੰਚ ਗਏ ਨੇ ਤੇ ਚਾਰ ਆ ਗਏ ਨੇ ਕਲਰ ਬਹੁਤ ਹੀ ਸ਼ਾਨਦਾਰ ਲੁੱਕ ਵਾਲੇ। ਦੇਖੋ ਜੀ, ਅਗਲਾ ਇੱਕ ਹੋਰ ਡਿਜ਼ਾਈਨ ਪਹੁੰਚੂਗਾ। ਮਹਿੰਦੀ ਕਲਰ ਦੇ ਵਿੱਚ ਡਿਜ਼ਾਈਨ ਖੁੱਲਿਆ, ਬਹੁਤ ਸੋਹਣਾ ਡਿਜ਼ਾਈਨ ਹੈ। ਗਲਾ ਘੇਰਾ ਚੈੱਕ ਕਰੋ ਜੀ, ਕੁਆਲਿਟੀ ਸ਼ਾਨਦਾਰ ਹੈ। ਦੇਖੋ ਭਾਈ, ਡਿਜ਼ਾਈਨ ਬਹੁਤ ਖੂਬਸੂਰਤ ਤਿਆਰ ਕਰ ਦਿੱਤਾ ਗਿਆ ਜੀ। ਕੱਟ ਵਰਕ ਦੁਪੱਟੇ ਦੇ ਨਾਲ ਸਿੱਪੀ ਲੱਗਿਆ, ਵਰਕ ਕੀਤਾ ਗਿਆ, ਥ੍ਰੈਡ ਵਰਕ, ਬਹੁਤ ਹੀ ਸੋਹਣਾ ਡਿਜ਼ਾਈਨ ਹੋ ਗਿਆ ਤਿਆਰ ਤੇ ਚਾਰ ਪਹੁੰਚ ਚੁੱਕੇ ਨੇ ਕਲਰ। ਕਿਆ ਬਾਤ ਹੈ ਜੀ, ਚਾਰੇ ਰੰਗ ਧਮਾਕੇਦਾਰ ਪਹੁੰਚ ਗਏ ਨੇ। ਕਰਵਾ ਚੌਥ ਤੇ ਵਿਆਹ ਸ਼ਾਦੀਆਂ ਲਈ ਪੂਰੇ ਧਮਾਕੇਦਾਰ ਕਢਾਈਆਂ, ਪੂਰੇ ਵੱਡੇ ਵੱਡੇ ਫੁੱਲ, ਭਾਰੀ ਭਾਰੀ ਦੁਪੱਟਿਆਂ ਦੇ ਨਾਲ ਤੇ ਫੁੱਲ Heavy Suit. ਦੇਖੋ ਜੀ, ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਖੁੱਲਿਆ। ਆ ਲਓ, ਗਲਾਸ ਸਿਮਰ ਕੱਪੜਾ ਪਹੁੰਚ ਚੁੱਕਿਆ ਨਿਊ, ਚਾਰ ਪਹੁੰਚ ਚੁੱਕੇ ਨੇ ਕਲਰ। ਸ਼ਾਨਦਾਰ ਲੁੱਕ ਦੇ ਵਿੱਚ ਸੂਟ ਆ ਗਏ ਨੇ ਹਾਜ਼ਰ, ਰੰਗ ਵੀ ਬੜੇ ਲਾਜਵਾਬ ਪਹੁੰਚ ਚੁੱਕੇ ਨੇ। ਸਾਰੇ ਟ੍ਰੈਂਡਿੰਗਾਂ ਵਾਲੇ ਕਲਰਾਂ ਦਾ ਮੇਲਾ ਲੱਗ ਚੁੱਕਿਆ, ਬਹੁਤ ਹੀ ਵਾਜਬ ਰੇਟ ਤੇ। ਪਹੁੰਚੋ ਜੀ Hodla Kalan Dasmesh Cloth House ਵਿਖੇ। ਇਹ ਸਾਰਾ ਮੇਲਾ ਜਿਹੜਾ ਲੱਗਿਆ ਨਵੇਂ ਸੂਟਾਂ ਦਾ, ਤੁਹਾਨੂੰ ਕਾਊਂਟਰ ਨੰਬਰ 8 ਦੇ ਉੱਪਰ ਮਿਲਣਗੇ ਸਾਰੇ ਸੂਟ। ਕਾਊਂਟਰ ਨੰਬਰ 8 ਦੇ ਉੱਪਰ ਪਹੁੰਚੋ ਜੀ। ਸ਼ੁਕਰੀਆ ਜੀ, ਧੰਨਵਾਦ। ਨਵੇਂ ਵੀਡੀਓ ਨਾਲ ਫੇਰ ਮਿਲਾਂਗੇ ਜੀ। ਆ ਜਾਓ ਕਰਾਂ ਲਾਈਏ ਮੇਲੇ, ਸੋਹਣੇ ਸੋਹਣੇ ਸੂਟਾਂ ਦੇ ਵਿੱਚ ਪਹੁੰਚ ਚੁੱਕੇ ਨੇ ਮਾਲ ਵਾਧੂ। ਆ ਜਾਓ ਭਾਈ।